ਘਰ ਦੇ ਵਿੱਚ ਜੀ ਵੀ ਇੱਕ ਇੱਕ ਜੰਮਿਆ, ਮੁੰਡਾ ਧੀ ਵੀ ਇੱਕ ਇੱਕ ਏ, ਪਰ ਬਾਹਰੋਂ ਦਰਖਤ ਵੀ ਨਹੀਂ ਰਹਿਣ ਦੇਣਾ ਤੇ ਸੜਕ ਦੀ ਬ੍ਰਹਮੀ ਵੀ ਨਹੀਂ ਰਹਿਣ ਦੇਣੀ, ਵੱਟ ਵੀ ਨਹੀਂ।
ਹੂੰ
40 ਕਿੱਲੇ ਆ, ਰੋਟੀ ਜੋਗੇ ਤਾਂ ਪੈਸੇ ਵਾਧੂ ਨੇ, ਪਰ ਅਗਾਂਹ ਭੁੱਖ ਵੱਧ ਗਈ ਵੀ ਉਹਨੂੰ ਜੋੜ ਲਵੋ, ਰੱਖ ਲਵੋ ਪੈਸੇ ਨੂੰ, ਰੱਖ ਕੇ ਤੇ ਦਰਖਤ ਵੀ ਵੱਢ ਦਿਓ।
ਹੂੰ
ਨੀਤ ਮਾੜੀ ਹੈ, ਪਰ ਨੀਤ ਮਾੜੀ ਹੈਗੀ ਹੈ, ਨੀਤ ਮਾੜੀ ਕਰ ਲਾ ਦਿੰਦੇ ਨੇ। ਇੱਥੇ ਮੇਰਾ ਖੇਤ ਹੈਗਾ ਸੀ, ਕੋਈ ਮਾੜੀ ਨੀਤ ਵਾਲੇ ਨੇ ਅੱਗ ਲਾਈ ਤੇ ਅਮਰੂਦ ਦਾ ਬੂਟਾ ਸਾੜ ਦਿੱਤਾ।
ਹੂੰ ਹੂੰ ਹੂੰ।
ਇਹ ਖੋਟੀ ਨੀਤ ਵਾਲੇ ਬੰਦੇ ਨੇ, ਐਸੀ ਨੀਤ ਨਹੀਂ ਹੋਣੀ ਚਾਹੀਦੀ। ਮਹਾਰਾਜ ਐਸੇ ਕਰੇ ਤੁਹਾਡੇ ਕੋਲ ਸਾਰੀ ਖੁਸ਼ ਹੈ, ਫਿਰ ਕੀ ਕਰੋ, ਠੂਠਾ ਫੜ ਕੇ ਮੰਗਦੇ ਫਿਰੋ। ਜੇ 40 ਕਿੱਲੇ ਦਿੱਤੇ ਨੇ, ਤੁਹਾਨੂੰ 4 ਕਨਾਲਾਂ ਵਿੱਚ ਬਾਗ ਲਾ ਲੈਣਾ ਚਾਹੀਦਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਪਿੰਡ ਗੱਟੀ ਅਜੈਬ ਸਿੰਘ ਵਾਲੀ ਫਿਰੋਜ਼ਪੁਰ ਦੇ ਵਿੱਚ। ਸੋ ਸਾਡੇ ਨਾਲ ਪਿੱਛੇ ਸੰਗਤ ਹੈਗੀ ਹੈ, ਲੋਕ ਹੈਗੇ ਨੇ ਇੱਥੋਂ ਪਿੰਡ ਦੇ, ਜਿਹੜੇ ਕਿ ਹਰਿਆਵਲ ਨੂੰ ਲੈ ਕੇ, ਰੁੱਖਾਂ ਨੂੰ ਲੈ ਕੇ, ਜਿਸ ਤਰ੍ਹਾਂ ਇੱਕ ਨਾਅਰਾ ਵੀ ਕਿ ਰੁੱਖ ਲਗਾਓ ਤੇ ਲੋਕਾਂ ਦੀ ਜਾਨ ਬਚਾਓ। ਸੋ ਬਲਿਹਾਰੀ ਕੁਦਰਤ ਵਸਿਆ। ਸੋ ਇਹ ਬੂਟੇ ਲਗਾਵਾਂਗੇ ਤਾਂ ਹੋ ਸਕਦਾ ਹੈ ਲੋਕਾਂ ਦੀ ਜਾਨ ਬਚੇ, ਪੰਛੀਆਂ ਦੀ ਜਾਨ ਬਚੇ, ਪਸ਼ੂਆਂ ਦੀ ਜਾਨ ਬਚੇ। ਸੋ ਗੱਲਬਾਤ ਕਰਦੇ ਹਾਂ ਇੱਥੇ ਬੂਟੇ ਲਗਾਉਣ ਜਿਹੜੇ ਬਾਬਾ ਜੀ ਜਾ ਰਹੇ ਹੈਗੇ ਨੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਆਓ ਪਹਿਲਾਂ ਆਪਾਂ ਬੂਟਾ ਲਾਉਣਾ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਜੀ ਜੀ।
ਆਪਾਂ ਹੁਣ
ਸੋ ਗੱਟੀ ਸਾਹਿਬ ਜੀ ਬੂਟਾ ਲਗਾਉਣ ਜਾ ਰਹੇ ਹੈਗੇ ਨੇ ਪਿੰਡ ਗੱਟੀ ਅਜੈਬ ਸਿੰਘ ਵਾਲੀ ਦੇ ਵਿੱਚ। ਜਿਸ ਤਰ੍ਹਾਂ ਬੂਟੇ ਲਗਾਉਣ ਦੀ ਮੁਹਿੰਮ ਜਿਹੜੀ ਹੈ ਸਰਕਾਰ ਦੇ ਵੱਲੋਂ ਵੀ ਸ਼ੁਰੂ ਕੀਤੀ ਹੋਈ ਹੈ, ਬਹੁਤ ਤਕਰੀਬਨ ਮਹੀਨੇ ਡੇਢ ਤੋਂ ਇਹ ਚੱਲਦੀ ਹੈ ਬੂਟੇ ਲਗਾਉਣ ਵਾਸਤੇ। ਬੂਟੇ ਲੱਗਣਗੇ, ਪੌਦੇ ਲੱਗਣਗੇ, ਇੱਕ ਪੌਦਾ ਲੱਗੇਗਾ ਤਾਂ ਪਤਾ ਨਹੀਂ ਕਿੰਨੇ ਜਿਹੜੇ ਜੀਵ ਹੈਗੇ ਨੇ ਉਹਨਾਂ ਨੂੰ ਜੀਵਨ ਮਿਲੇਗਾ, ਉਹਨਾਂ ਨੂੰ ਸਾਹ ਮਿਲੇਗਾ, ਵਾਤਾਵਰਨ ਸ਼ੁੱਧ ਤਾਂ ਹੋਵੇਗਾ। ਸੋ ਆਪਾਂ ਦੇਖਦੇ ਹਾਂ ਵੀ ਜਿਹੜੇ ਕਿਸਾਨ ਹੈ ਜਾਂ ਅੱਜ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੇ ਨਾੜ ਨੂੰ ਅੱਗ ਲਗਾਈ ਜਾਂਦੀ ਹੈ, ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ, ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋ ਚੁੱਕਿਆ ਹੈ। ਉਹਦੇ ਵਿੱਚ ਪੰਛੀਆਂ ਦੀ ਮੌਤ ਹੁੰਦੀ ਹੈ, ਉਹਦੇ ਵਿੱਚ ਪਸ਼ੂਆਂ ਦੀ ਮੌਤ ਹੁੰਦੀ ਹੈ, ਉਹਦੇ ਵਿੱਚ ਕਈ ਜਿਹੜੀ ਜਾਨਦਾਰ ਇਨਸਾਨਾਂ ਦੀ ਵੀ ਮੌਤ ਹੁੰਦੀ ਹੈ। ਸੋ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੁਰੂ ਪਿਆਰੋ, ਤੁਸੀਂ ਆਏ ਜੀ ਆਇਆਂ ਨੂੰ। ਪਹਿਲੀ ਗੱਲ ਤੁਸੀਂ ਇਹ ਜਿਹੜਾ ਵੇਖ ਰਹੇ ਆ, ਇਹ ਮੇਰੇ ਮਨ 'ਚ ਬੜੇ ਚਿਰ ਦੀ ਤਮੰਨਾ ਸੀ ਵੀ ਜਿਹੜੇ ਸਾਡੇ ਦੋ ਗੱਟੀ ਨੂੰ ਰਾਹ, ਇਹ ਪਿੰਡ ਮੋਹਣੇ ਵਾਲਾ ਮਿੱਡੇ ਵਾਲੇ ਪਾਸੋਂ ਆਉਂਦਾ, ਐਸ ਪਰੜੀ ਤੇ ਵੀ ਲਾਉਣੇ, ਦੂਜੀ ਤੇ ਵੀ ਲਾਉਣੇ ਨੇ।
ਜੀ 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 ਜੀ
ਤੇ ਇਹਨਾਂ ਨੂੰ ਲਿਆਂਦੇ ਵੀ ਉਹ ਬੂਟੇ ਨੇ ਜਿਹੜੇ ਫਲ ਵਾਲੇ। ਇਹ ਜਿਹੜਾ ਮੈਂ ਲਾਇਆ, ਇਹ ਜੰਮੂ ਦਾ ਬੂਟਾ, ਅੰਬ ਦਾ ਬੂਟਾ ਲਾਇਆ, ਅਮਰੂਦ ਦਾ ਬੂਟਾ ਲਾਇਆ, ਤੇ ਨਾਲ ਪਿਆਰੋ ਕੋਈ ਹੋਰ ਟਾਹਲੀਆਂ ਵੀ ਲਿਆਂਦੀਆਂ ਨੇ।
ਹੂੰ
ਇਹ ਜਿਹੜੇ ਤੋੜ ਲਾਈਆਂ ਨੇ, ਤੇ ਇੱਥੇ ਜਿਹੜਾ ਸਰਕਾਰ ਵੱਲੋਂ ਵੀ ਬੜਾ ਜ਼ੋਰ ਪਾਇਆ ਜਾ ਰਿਹਾ ਤੇ ਬੀੜੀ ਦਫ਼ਤਰ ਵੱਲੋਂ ਵੀ। ਤੇ ਜਿਹੜੇ ਮੈਂ ਲਿਆਂਦੇ ਨੇ, ਇਹ ਨਹੀਂ ਮੈਂ ਕਹਾਂਗਾ ਵੀ ਮੈਂ ਆਪਦੇ ਬੋਝੇ 'ਚੋਂ ਪੈਸੇ ਨਾਲ ਲਿਆਂਦੇ, ਨਹੀਂ, ਇਹ ਬੀੜੀ ਦਫ਼ਤਰ ਦੇ ਵਿੱਚੋਂ ਬੀਡੀਓ ਸਾਹਿਬ ਵੱਲੋਂ ਚਿੱਠੀ ਲੈ ਕੇ ਸ਼ਰੀ ਵਾਲੇ ਪਿੰਡ 'ਚ ਨਰਸਰੀ, ਉੱਥੋਂ ਲਿਆ ਕੇ ਤੇ ਇਹ ਲਾ ਰਹੇ ਆ।
ਜੀ ਜੀ ਹੂੰ
ਇਹ ਜਿਹੜੇ ਲੱਗੇ ਨੇ ਵੀਰ, ਇਹ ਵੀ ਇੱਕ ਆਪਣੇ ਨਰੇਗਾ ਦੇ ਵਿੱਚੋਂ ਜਿਹੜਾ ਮਸਟੋਲ ਕਢਵਾ ਕੇ ਪਿੰਡ ਦਾ ਮੈਂ ਜਿਹੜਾ ਇਹ ਕੰਮ ਆਗੂ ਬਣ ਕੇ ਅੱਗੇ ਲੱਗ ਕੇ ਕਰਵਾ ਰਿਹਾ।
ਹੂੰ
ਇਸ ਕਰਕੇ ਜਿਹੜਾ ਸਭ ਤੋਂ ਮੇਰਾ ਇੱਛਾ ਸੀ ਵੀ ਇਹ ਜਿਹੜੇ ਬੂਟੇ ਲਾਉਣ ਲਈ, ਹੁਣ ਇਹ ਤੋੜ ਲਾਏ ਨੇ ਇੱਥੇ।
ਜੀ।
ਹੁਣ ਆਹ ਜੰਮੂ ਹੈ, ਕੱਲ੍ਹ ਨੂੰ ਜੰਮੂ ਹੋ ਗਿਆ, ਇੱਥੇ ਤੋੜ ਕੇ ਖਾ ਲੇਗਾ।
ਹੂੰ
ਅੰਬ ਤੋੜ ਕੇ ਪਾ ਲੇਗਾ, ਅਚਾਰ ਪੈ ਜਾਏਗਾ।
ਹੂੰ
ਅਮਰੂਦ ਇਹ ਖਾ ਕੇ ਭਾਵੇਂ ਜਿਹਦੇ ਕੋਲ ਪੈਲੀ ਤੇ ਲੱਗੇ ਨੇ, ਤੋੜ ਕੇ ਵੇਚ ਕੇ ਸ਼ਹਿਰੋਂ ਉਹ ਆਪਦਾ ਪਰਿਵਾਰ ਹੀ ਪਾਲੇ, ਦਰਖਤ ਖੜਾ ਰਹਿਣ ਦੇਣ, ਬੂਟਾ ਖੜਾ ਰਹਿਣ ਦੇਣ।
ਜੀ।
ਤੇ ਇਸ ਕਰਕੇ ਬੇਨਤੀ ਹੈ ਜਿਹੜੇ ਮੇਰੇ ਪਿੰਡ ਦੇ ਵੀ ਨੇ, ਜਿਨ੍ਹਾਂ ਦੇ ਮੈਂ ਲਾ ਰਿਹਾ, ਵੀ ਭਾਈ ਤੁਸੀਂ ਆਪ ਸੰਭਾਲ ਕਰਨੀ ਹੈ ਇਹਨਾਂ ਦੇ ਬੂਟਿਆਂ ਦੀ ਤੇ ਇਹਨਾਂ ਨੂੰ ਪਾਣੀ ਵੀ ਲਾਉਣਾ ਤੇ ਇਹਨਾਂ ਨੂੰ ਸੜਨ ਤੋਂ ਬਚਾਉਣਾ। ਅੱਗ ਜਿਹੜੀ ਹੈ ਮਾੜੀ ਹੈ, ਅੱਗ ਦੇ ਨਾਲੋਂ ਜਦੋਂ ਪਹਿਲੋਂ ਗਿੜਾ ਲਾ ਲਓ ਤੇ ਬਾਕੀ ਆਪਾਂ ਝੋਨੇ ਤੇ ਜ਼ੋਰ ਦੇ ਦਿੰਦੇ ਹਾਂ, ਝੋਨਾ ਲਾ ਲਿਆ ਜੀ, ਕਣਕ ਲਾ ਲਈ, ਤੇ ਭਲੋ ਜੇ ਇਹ ਬੂਟੇ ਆਪਾਂ ਲਾਵਾਂਗੇ ਤੇ ਬੂਟਾ ਵੱਧ ਤੋਂ ਵੱਧ ਕਿ 2 ਮਰਲੇ ਵੀ ਨਹੀਂ ਜਗ੍ਹਾ ਗੁੱਲ ਕਰਦਾ, ਮਰਲਾ ਜਗ੍ਹਾ। ਬਾਕੀ ਸੜਕ ਦੀ ਨਾਲ ਬਰਮੀ ਹੁੰਦੀ, ਉਹ ਬਰਮੀ ਜਿਹੜੀ ਸੜਕ ਦੀ ਉਹ ਵੀ ਪਹਿਲੀ ਗੱਲ ਛੱਡਣੀ ਚਾਹੀਦੀ ਏ ਤੇ ਸਰਕਾਰ ਨੂੰ ਇਹਦੇ ਤੇ ਜ਼ੋਰ ਦੇਣਾ ਚਾਹੀਦਾ ਵੀ ਛੁਡਵਾ ਕੇ ਜਿਨ੍ਹਾਂ ਨੇ ਨਹੀਂ ਛੱਡੀਆਂ ਹੋਈਆਂ ਵੱਡੀਆਂ ਸੜਕਾਂ ਦੇ ਨਾਲ, ਤੇ ਉੱਥੇ ਬੂਟੇ ਜਿਹੜੇ ਨੇ ਲਵਾਏ ਜਾਣ ਹੋਰ ਵੱਧ ਚੜ੍ਹ ਕੇ, ਜਿਹੜਾ ਸਾਡਾ ਪੰਜਾਬ ਏ ਉਹ ਵਧੀਆ ਹਰਿਆ ਭਰਿਆ ਹੋਵੇ। ਤੇ ਦਰਖਤ ਜੇ ਨਹੀਂ ਤਾਂ ਆਪਾਂ ਨੂੰ ਆਕਸੀਜਨ ਨਹੀਂ ਮਿਲਣੀ। ਜਦੋਂ ਆਕਸੀਜਨ ਦੀ ਕਿਤੇ ਜ਼ਰੂਰਤ ਪੈ ਜਾਂਦੀ ਏ, ਬੰਦਾ ਮੁੱਲ ਲੈਂਦਾ ਆਕਸੀਜਨ ਪਿਆਰੋ, ਬੜਾ ਜ਼ਿਆਦਾ ਪੈਸਾ ਲੱਗ ਜਾਂਦਾ। ਇਹਨਾਂ ਨਾਲ ਬੜੇ ਆਪਾਂ ਨੂੰ ਫਾਇਦੇ ਨੇ ਤੇ ਇਹ ਬੂਟੇ ਲਾਓ, ਵੱਧ ਚੜ੍ਹ ਕੇ ਲਾਓ, ਇਹਨਾਂ ਦੀ ਸੰਭਾਲ ਕਰੋ ਆਪਣੇ ਖੇਤਾਂ ਵਿੱਚ, ਮੋਟਰਾਂ ਵਿੱਚ। ਤੇ ਨਾਲ ਮੈਂ ਇੱਕ ਸਰਕਾਰ ਨੂੰ ਸਲਾਹ ਹੀ ਦੇ ਦੇਵਾਂ, bhagwant mann ਨੂੰ ਬੇਨਤੀ ਵੀ ਕਰ ਦਈਏ ਤੇ ਸਲਾਹ ਵੀ ਦੇ ਦਈਏ ਵੀ ਤੁਸੀਂ ਇੱਕ ਕਾਨੂੰਨ ਬਣਾ ਦਿਓ ਵੀ ਜਿਨ੍ਹਾਂ ਦੀਆਂ ਮੋਟਰਾਂ ਨੇ ਤੇ ਜਿਹੜੀ ਮੋਟਰ ਤੇ 10 ਦਰਖਤ ਨਹੀਂ ਗਏ ਉਸ ਮੋਟਰ ਦਾ ਕਨੈਕਸ਼ਨ ਬੰਦ।
ਹੂੰ ਜੀ। ਹੂੰ
ਜਿਹੜੇ ਬੰਦੇ ਜ਼ਿਆਦੀਆਂ ਜ਼ਮੀਨਾਂ ਵਾਲੇ ਨੇ ਉਹਨਾਂ ਹੀ ਦਰਖਤ ਨਹੀਂ ਛੱਡਿਆ, ਤੇ ਜਿਨ੍ਹਾਂ ਕੋਲ 2 ਕਿੱਲੇ ਉਹਨਾਂ ਦੇ ਜਾ ਕੇ ਵੇਖੋ ਬੂਟੇ 10 ਹੋਣਗੇ, ਪਰ ਜਿਨ੍ਹਾਂ ਕੋਲ 40 ਕਿੱਲੇ, 50 ਕਿੱਲੇ ਆ, 20 ਕਿੱਲੇ ਆ, ਉਹਨਾਂ ਨੇ ਸਫਾਇਆ ਹੀ ਕਰ ਛੱਡਿਆ, ਉਹਨਾਂ ਨੇ ਛੱਡਿਆ ਹੀ ਕੱਖ ਨਹੀਂ ਉੱਥੇ।
ਜੀ। ਹੂੰ
ਇਸ ਕਰਕੇ ਪਿਆਰੋ ਉਹਨਾਂ ਦੀਆਂ ਮੋਟਰਾਂ ਦੇ ਕਨੈਕਸ਼ਨਾਂ ਦਾ ਇੱਕ ਕਾਨੂੰਨ ਪਾਸ ਕਰ ਦਿਓ ਤੇ ਦਰਖਤ ਆਪਣੇ ਆਪ ਨੂੰ ਵੱਧ ਜਾਣਗੇ।
ਹੂੰ ਗੱਟੀ ਸਾਹਿਬ ਜੀ, ਸਵਾਲ ਹੈਗਾ ਵੀ ਤੁਸੀਂ ਵੀ ਕਿਸਾਨ ਹੋ, ਉਹ ਕਿਸਾਨ ਜਿਹੜੇ ਜਦੋਂ ਅੱਗ ਲਗਾਉਂਦੇ ਨੇ ਪਰਾਲੀ ਨੂੰ ਜਾਂ ਨਾੜ ਨੂੰ ਅੱਗ ਲਗਾਉਂਦੇ ਨੇ, ਉਦੋਂ ਜਿਹੜੇ ਬੂਟੇ ਹੁੰਦੇ ਨੇ, ਪੌਦੇ ਹੁੰਦੇ ਨੇ, ਵੱਡੇ ਵੱਡੇ ਦਰਖਤ ਆਪਾਂ ਜੀਟੀ ਰੋਡ ਤੇ ਵੇਖਦੇ ਹਾਂ, ਰੋਡਾਂ ਤੇ ਵੇਖਦੇ ਹਾਂ, ਸਾਰੇ ਦਰਖਤ ਸੜ ਕੇ ਸੁਆਹ ਹੋ ਜਾਂਦੇ ਨੇ, ਤੇ ਉਹ ਕਿਸਾਨਾਂ ਨੂੰ ਕੀ ਕਹੋਗੇ?
ਹੂੰ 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 ਨਹੀਂ, ਉਹ ਤਾਂ ਬਹੁਤ ਮਾੜੀ ਗੱਲ ਹੈ। ਚਲੋ ਜੇ ਅੱਗ ਤੁਹਾਡਾ ਵਾਅਦਾ ਕੋਈ ਹੈਗਾ ਚੱਕਰ ਅੱਗ ਲਾਉਣ ਦਾ, ਉਹਦੇ ਨਾਲ ਗੇੜੇ ਲਾ ਦਿਓ ਚਾਰ ਟਰੈਕਟਰ ਦੇ ਨਾਲ, ਕਿੰਨਾ ਕਿੰਨਾ ਵੱਡੇ ਵੱਡੇ ਟਰੈਕਟਰ ਨੇ, ਉਹ ਰੂਟਾਵੀਟਰ ਨਾਲ ਖਤਮ ਹੋ ਸਕਦਾ ਤੇ ਉਹ ਬਚ ਸਕਦੇ ਨੇ, ਪਰ ਨੀਤ ਮਾੜੀ ਹੈਗੀ ਹੈ, ਨੀਤ ਮਾੜੀ ਕਰ ਲਾ ਦਿੰਦੇ ਨੇ।
ਹੂੰ
ਇੱਥੇ ਮੇਰਾ ਖੇਤ ਹੈਗਾ ਸੀ, ਕੋਈ ਮਾੜੀ ਨੀਤ ਵਾਲੇ ਨੇ ਅੱਗ ਲਾਈ ਤੇ ਅਮਰੂਦ ਦਾ ਬੂਟਾ ਸਾੜ ਦਿੱਤਾ।
ਹੂੰ ਹੂੰ
ਤੇ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਮਾੜੀਆਂ ਨੀਤਾਂ ਵਾਲੇ ਨੇ। ਬਾਕੀ ਮੈਂ ਇਹ ਗੱਲ ਕਹਿਣਾ ਵੀ ਇਹ ਬੂਟਾ ਜਿਵੇਂ ਪਾਲੋਗੇ ਤੁਹਾਡਾ ਪਰਿਵਾਰ ਵਧੇਗਾ, ਇਹ ਬੂਟਾ ਪੱਟੋਗੇ ਤੇ ਤੁਹਾਡਾ ਪਰਿਵਾਰ ਵੀ ਖਤਮ ਹੋਵੇਗਾ।
ਹੂੰ
ਇਹ ਇੱਕ ਪਰਿਵਾਰ ਦਾ ਅੰਗ ਹੈ ਬੂਟਾ।
ਹੂੰ
ਤੇ ਜੇ ਆਪਾਂ ਅੱਗ ਲਾਉਣੇ ਆ, ਚਲੋ ਖੇਤ 'ਚ ਲਾ ਲਈ ਅੱਗ, ਉਹ ਬੂਟਾ ਤਾਂ ਬਚਾ ਲਓ, ਬੂਟਾ ਜਿਹੜਾ ਉਹ ਬਚਾਉਣਾ ਚਾਹੀਦਾ।
ਅੱਗੇ ਅੱਗੇ ਆ ਜਾਓ, ਐਵੇਂ ਤੁਰੇ ਚੱਲੋ।
ਇਸ ਕਰਕੇ ਇਹ ਬੂਟਿਆਂ ਨੂੰ ਜਿਹੜਾ ਪਿਆਰੋ ਬਚਾਓ ਤੇ ਅੱਗ ਜਿਹੜੇ ਲਾਉਂਦੇ ਨੇ ਕਿਸਾਨ ਰੋਡਾਂ ਤੇ ਜਾਂ ਦਰਖਤ ਨੂੰ ਕੋਈ ਅੱਗ ਲਾ ਦਿੰਦਾ, ਤੇ ਮੈਂ ਕਹਿੰਦਾ ਵੀ ਉਹਦਾ ਪਰਚਾ ਕੱਟਿਆ ਜਾਵੇ, ਜਿਵੇਂ ਬੰਦੇ ਦੀਆਂ ਧਾਰਾਂ ਲਾ ਕੇ ਕੱਟਿਆ ਜਾਂਦਾ।
ਅੱਛਾ ਅੱਛਾ ਜੀ। ਹੂੰ
ਇਹ ਕਾਨੂੰਨ ਬਣ ਜਾਵੇ ਵੀ ਜਿਹੜਾ ਬੂਟਾ ਇਹਨੂੰ ਅੱਗ ਲਾਉਂਦਾ ਜਾਂ ਪੱਟਦਾ, ਤੇ ਫਿਰ ਜਿਹੜੀ ਉਹ ਗੱਲ ਬਣੇਗੀ ਗੁਰੂ ਪਿਆਰੋ।
ਜੀ ਜੀ।
ਜੇ ਇਹ ਚੀਜ਼ਾਂ ਨੂੰ ਰੱਖਣਾ ਪਏਗਾ ਮੁੱਖ ਵੀ ਸਰਕਾਰ ਨੂੰ ਇਹਦੇ ਕਾਨੂੰਨ ਜਿਹੜਾ ਹੈ ਸਖਤ ਕਰਨਾ ਪਏਗਾ, ਕਿਉਂਕਿ ਅਸੀਂ ਅੰਦਰ ਸੌਣਾ ਹਿੱਲ ਗਏ ਤੇ ਬਾਹਰ ਦੀ ਜਿਹੜੀ ਇਹ ਅਮਰੂਦਾਂ ਦੀ ਜਾਂ ਬੋਹੜਾਂ ਦੀ ਛਾਂ ਤੇ ਜਾਂ ਜੰਮੂਆਂ ਦੀ ਛਾਂ ਜਾਂ ਅੰਬਾਂ ਦੀ ਛਾਂ ਉਹਨੂੰ ਭੁੱਲ ਗਏ।
ਹੂੰ
ਅਸੀਂ ਸੋਚਦੇ ਹਾਂ ਵੀ ਉੱਥੇ ਉਹ ਪਿਆਰੋ ਆਪਾਂ ਪੈਸਾ ਵੀ ਬਰਬਾਦ ਹੁੰਦਾ। ਜੇ ਕਿਤੇ ਸਰਕਾਰ ਦੇ ਕੋਲੋਂ ਬਿਜਲੀ ਮੁੱਕ ਗਈ ਤੇ ਕੀ ਆਪਾਂ ਨੂੰ ਧੁੱਪੇ ਖੜੇ ਆ?
ਜੀ
ਮੰਨ ਲੈਂਦੇ ਆ, ਮੇਰੀ ਇਹ ਤਮੰਨਾ ਗੁਰੂ ਕਿਰਪਾ ਕਰੇ ਦਰਖਤ ਸਾਰੇ ਹੀ ਹਰੇ ਭਰੇ ਹੋ ਜਾਣ, ਵੱਡੇ ਵੱਡੇ ਹੋ ਜਾਣ, ਤੇ ਇਹ ਸੜਕ ਤੇ ਜਿੱਥੇ ਮਰਜ਼ੀ ਠੱਲ ਕੇ ਬੰਦਾ ਤੇ ਆਨੰਦ ਮਾਣ ਸਕਦਾ ਛਾਂ ਦਾ।
ਜੀ ਜੀ। ਹੂੰ
ਤੇ ਆਹ ਸੜਦੇ ਪਏ ਆ ਇੱਥੇ। ਇਸ ਕਰਕੇ ਇਹ ਜਿਹੜੇ ਦਰਖਤ ਲਾਉਣ ਲਈ ਮੈਂ ਅੱਜ 300 ਬੂਟਾ ਲਿਆਂਦਾ ਸੀ, ਇਹ ਲਾ ਕੇ ਤੇ ਪਰਾਂ ਛੜਕ ਹੈਗੀ, ਹੋਰ 300 ਲਿਆਵਾਂਗਾ, ਜਿੰਨਾ ਵੀ ਯਤਨ ਲੱਗਾ ਆਪਦਾ ਲਾਵਾਂਗੇ।
ਜੀ
ਤੇ ਇਹ ਲੇਬਰ ਜਿਹੜੀ ਹੈ ਨਰੇਗੇ ਵਿੱਚ, ਆਪਾਂ ਤਾਂ ਆਪਦੇ ਕੋਲੋਂ ਵੀ ਤੇਲ ਵੀ ਫੂਕਦੇ ਪਏ ਆ, ਬਾਕੀ ਤੇਲ ਵੀ ਆਪਦੇ ਕੋਲੋਂ ਪਾ ਕੇ ਇਹ ਫੋਰ ਵੀਲਰ 'ਚ ਜਿਹੜਾ ਲੈ ਕੇ ਗਏ ਆ, ਉੱਥੋਂ ਲਿਆਂਦਾ, ਉਹ ਕਿਰਾਇਆ ਨਹੀਂਗਾ, ਆਪਦੇ ਕੋਲੋਂ 10 ਲਾ ਰਹੇ ਆ।
ਹੂੰ ਜੀ ਜੀ
ਤੇ ਪਿਆਰੋ, ਜੇ ਸਾਰੇ ਇਸ ਚੀਜ਼ ਨਾਲ ਸੋਚੋਗੇ ਤੇ ਬਹੁਤ ਵਧੀਆ ਹੋਵੇਗਾ। ਸਿਰਫ ਜਿਨ੍ਹਾਂ ਕੋਲ 40 ਕਿੱਲੇ ਆ, ਰੋਟੀ ਜੋਗੇ ਤਾਂ ਪੈਸੇ ਵਾਧੂ ਨੇ, ਪਰ ਅਗਾਂਹ ਭੁੱਖ ਵੱਧ ਗਈ ਵੀ ਉਹਨੂੰ ਜੋੜ ਲਵੋ, ਰੱਖ ਲਵੋ ਪੈਸੇ ਨੂੰ, ਰੱਖ ਕੇ ਤੇ ਦਰਖਤ ਵੀ ਵੱਢ ਦਿਓ।
ਹੂੰ
ਨੀਤ ਮਾੜੀ ਏ, ਖੋਟੀ ਨੀਤ ਵਾਲੇ ਬੰਦੇ ਨੇ, ਐਸੀ ਨੀਤ ਨਹੀਂ ਹੋਣੀ ਚਾਹੀਦੀ।
ਹੂੰ
ਮਹਾਰਾਜ ਐਸੇ ਕਰੇ ਤੁਹਾਡੇ ਕੋਲ ਸਾਰੀ ਖੁਸ਼ ਜੇ, ਫਿਰ ਕੀ ਕਰੋ, ਠੂਠਾ ਫੜ ਕੇ ਮੰਗਦੇ ਫਿਰੋ। ਜੇ 40 ਕਿੱਲੇ ਦਿੱਤੇ ਨੇ ਤੁਹਾਨੂੰ 4 ਕਨਾਲਾਂ ਵਿੱਚ ਬਾਗ ਲਾ ਦੇਣਾ ਚਾਹੀਦਾ, 4 ਕਨਾਲਾਂ ਵਿੱਚ ਫੁੱਲ ਲਾ ਦੇਣੇ ਚਾਹੀਦੇ ਨੇ, ਬੂਟੇ ਲਾ ਦੇਣੇ ਚਾਹੀਦੇ ਨੇ, ਪਰ ਖੇਤ ਦੇ ਵਿੱਚ ਵੀ ਇੱਕ ਬੂਟਾ ਨਹੀਂ ਛੱਡਦੇਗੇ। ਉਹ ਬਹੁਤ ਹੀ ਘਟੀਆ ਇਨਸਾਨ ਕਹਾਂਗਾ, ਘਟੀਆ ਉਹ ਕਿਸਾਨ ਕਹਾਂਗਾ, ਉਹ ਕਿਸਾਨ ਨਹੀਂ ਹੋ ਸਕਦਾ।
ਹੂੰ ਵੀਰ ਜੀ, ਸਵਾਲ ਹੈ ਕਿ ਸਮਾਜ ਸੇਵੀ ਲੱਖਾ ਸਿਧਾਣਾ ਹੈਗੇ ਨੇ, ਬੜੀ ਜ਼ੋਰ ਲਗਾ ਰਹੇ ਨੇ, ਬੜੀ ਮੁਸ਼ੱਕਤ ਕਰ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਲੋਕਾਂ ਦੇ ਵਿੱਚ ਜਾ ਕੇ, ਜਿੱਥੇ ਜੰਗਲ ਕਿਸਾਨ ਹੀ ਕੱਟਦੇ ਨੇ, ਦਰਖਤ ਵੀ ਕੱਟਦੇ ਨੇ, ਲੇਕਿਨ ਲੋਕ ਸਮਝਦੇ ਨਹੀਂ, ਉਹ ਵੱਡਾ ਉਪਰਾਲਾ ਕਰਦੇ ਨੇ, ਕੀ ਕਹੋਗੇ?
ਇਹ ਵਧੀਆ ਕਰਦੇ ਨੇ, ਚੰਗੀ ਗੱਲ ਏ ਦਰਖਤ ਕੱਟਣ ਲਈ।
ਹੂੰ
ਹਾਂ, ਇੱਥੇ ਤਾਂ ਮੈਂ ਹੁਣ ਆਪਣੇ ਇੱਧਰ ਸਾਡੇ ਅਤਲ ਸਿੰਘ ਸੋਨੀ ਹੈਗਾ ਡੀਐਸਪੀ, ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਵੀ ਅਸੀਂ ਦਰਖਤ ਲਾ ਰਹੇ ਹਾਂ, ਤੁਹਾਡੀ ਲੋੜ ਪਵੇ ਤੁਸੀਂ ਖੜਨਾ।
ਜੀ
ਉਹਨਾਂ ਨੇ ਵੀ ਕਿਹਾ ਵੀ ਅਸੀਂ ਖੜਾਂਗੇ।
ਜੀ ਜੀ
ਇਸ ਕਰਕੇ ਜਿਹੜਾ ਪੁਲਿਸ ਸਾਥ ਦੇ ਦੇਵੇ, ਜੇ ਨਹੀਂ ਲਾਉਂਦੇ ਫਿਰ ਡੰਡੇ ਨਾਲ ਸੁਧਾਰਨੇ ਪੈਣਗੇ। ਪਰ ਡੰਡੇ ਦੀ ਜ਼ਰੂਰਤ ਵੀ ਕੀ ਏ, ਇਹ ਆਪਣੇ ਫਾਇਦੇ ਵਾਸਤੇ ਨੇ।
ਹੂੰ ਹੂੰ
ਜੇ ਲੱਖਾ ਸਿਧਾਣਾ ਕਰ ਰਿਹਾ ਜਾਂ ਇੱਥੇ ਮੈਂ ਲਵਾ ਰਿਹਾ ਬੂਟੇ, ਹੁਣ ਮੈਂ ਸਾਰੇ ਬੂਟਿਆਂ ਦਾ ਫਲ ਮੈਂ ਤਾਂ ਖਾ ਨਹੀਂ ਲੈਣਾ ਤੇ ਮੈਂ ਤਾਂ ਛਾਂ ਮਾਣ ਨਹੀਂ ਲੈਣੀ।
ਜੀ ਜੀ
ਮੇਰੇ ਤਾਂ ਖੇਤ ਵਿੱਚ ਤੁਸੀਂ ਵੇਖਿਆ ਕਿੱਡਾ ਜੰਮੂ ਆ, ਕਿੱਡਾ ਅਮਰੂਦ ਲੱਗਾ, ਖੇਤ 'ਚ ਵੀ ਲਾਏ ਨੇ, ਮੋਟਰ ਤੇ ਕਿੰਨੇ ਦਰਖਤ ਖੜੇ ਨੇ, ਪਰ ਇੱਥੇ ਲੋਕਾਂ ਵਾਸਤੇ ਲਾ ਰਹੇ ਆ ਤੇ ਲੋਕਾਂ ਨੇ ਜੇ ਸਾਥ ਨਾ ਦਿੱਤਾ ਤੇ ਫਿਰ ਤਾਂ ਰੱਬ ਹੀ ਉਹ ਆਪੇ ਹੀ ਇਹਨਾਂ ਦਾ ਸਾਫ਼ ਕਰੇਗਾ ਨਾ।
ਜੀ। ਕਈ ਕਿਸਾਨਾਂ ਦੇ ਪਰਚੇ ਵੀ, ਲੇਕਿਨ ਲੋਕ ਸਮਝਦੇ ਨਹੀਂ ਲੋਕ।
ਅਬ ਢੀਠ ਨੇ ਨਾ, ਫਿਰ ਸੋਚ ਜਿਹੜੀ ਹੈ, ਬੁੱਧੀ ਦਿਮਾਗ ਜਿਹੜਾ ਗਲਤ ਪਾਸੇ ਹੋ ਗਿਆ ਨਾ, ਸੋਚ ਵਾਲੇ ਪਾਸੇ ਨਹੀਂ, ਗੁਰੂ ਦੀ ਗੁਰਬਾਣੀ ਤੋਂ ਵੀ ਦੂਰ ਹੋ ਗਿਆ।
ਹੂੰ
ਮਹਾਰਾਜ ਨੇ ਪਵਨ ਪਾਣੀ ਪਿਤਾ ਮਾਤਾ ਧਰਤ ਮਹੱਤ ਜੋ ਹਵਾ ਦਾ ਰੁੱਖਾਂ ਦਾ ਮਹਾਰਾਜ ਨੇ ਜ਼ਿਕਰ ਕੀਤਾ, ਉਹਨੂੰ ਵੀ ਭੁੱਲ ਗਏ।
ਜੀ ਜੀ
ਤੇ ਜਿਹੜੇ ਅਖੰਡ ਪਾਠ ਸਾਹਿਬ ਰਖਾਉਂਦੇ ਆ, ਪਾਠ ਰਖਾਉਂਦੇ ਆ, ਗੁਰੂ ਤੋਂ ਇੱਕ ਸਿੱਖਿਆ ਲੈ ਲਓ ਤੇ ਗੁਰੂ ਤੋਂ ਸਿੱਖਿਆ ਲੈ ਕੇ ਹੀ ਉਹ ਮਤਲਬ ਵੀ ਉਹ ਚੀਜ਼ਾਂ ਲਾਉਣੀਆਂ ਸ਼ੁਰੂ ਕਰ ਦਿਓ।
ਜੀ ਜੀ
ਇਹ ਜਿਹੜਾ ਉਪਰਾਲਾ ਜਿਹੜਾ ਮੇਰੇ ਮਨ ਵਿੱਚ ਇੱਛਾ ਸੀ ਤੇ ਮੈਂ ਜਾ ਕੇ ਜੋ ਲਿਆ ਕੇ ਦਰਖਤ ਤੇ ਪਿਆਰੋ ਸਰਕਾਰ ਦੇ ਹੀ ਇਹ ਪੈਸੇ ਨਾਲ ਆਏ ਨੇ। ਨਰਸਰੀ ਵਿੱਚ ਵੀ ਬੜੀ ਮਿਹਨਤ ਹੁੰਦੀ ਹੈ ਪਿਆਰੋ, ਨਿੱਕਾ ਜਿਹਾ ਬੀਜ ਲਾਉਂਦੇ ਨੇ, ਉਹਨੂੰ ਪਾਣੀ ਲਾਉਂਦੇ ਨੇ, ਪਲਦਾ ਹੈ, ਵੱਡਾ ਹੁੰਦਾ। ਪਰ ਜਿਹੜਾ ਕੋਈ ਇਹ ਬੂਟੇ ਦਾ ਨੁਕਸਾਨ ਕਰੇਗਾ, ਸਮਝ ਲਓ ਵੀ ਆਪਦੇ ਘਰ ਦਾ, ਆਪਦੇ ਬੱਚਿਆਂ ਦਾ ਨੁਕਸਾਨ ਕੀਤਾ। ਬੂਟਾ ਜਿਹੜਾ ਉਹ ਬਹੁਤ ਹੀ ਇੱਕ ਵੱਡੀ ਉਹਦੀ ਕੀਮਤ ਹੈ। ਬੂਟਾ ਲਾਵਾਂਗੇ ਤੇ ਆਪਣਾ ਜਿਹੜਾ ਜੀਵਨ ਜਿਹੜਾ ਉਹ ਬਚੇਗਾ। ਆਕਸੀਜਨ ਜਿਹੜੀ ਪਹਾੜਾਂ ਤੇ ਜਾਂਦੇ ਕਹਿੰਦੇ ਆਕਸੀਜਨ ਖਤਮ ਹੋ ਗਈ, ਉੱਥੇ ਦਰਖਤ ਨਹੀਂ, ਇਹ ਆਕਸੀਜਨ ਆਪਾਂ ਨੂੰ ਦੇ ਰਿਹਾ।
ਹੂੰ
ਤੇ ਭਲੇ ਆਪਣੀ ਆਕਸੀਜਨ ਹੀ ਨਾ ਹੋਈ ਤੇ ਫਿਰ ਠੂਠਾ ਫੜ ਕੇ ਤੁਰੇ ਫਿਰਿਆ, ਇਹ ਸੜਕਾਂ ਤੇ ਲੱਗੇ ਫਿਰਿਆ ਕਰੇ।
ਹੂੰ ਹੂੰ ਗੱਟੀ ਸਾਹਿਬ ਜੀ, ਇੱਕ ਸਵਾਲ ਹੈ ਵੀ ਤੁਹਾਡੇ ਤਾਂ ਜਿਹੜੀ ਸੜਕ ਤੇ ਤੁਸੀਂ ਆ ਲਾ ਰਹੇ ਬੂਟੇ, ਤੁਹਾਡੇ ਤਾਂ 2-2 ਫੁੱਟ ਬਰਮ ਹੈਗੀ ਏ, ਲੇਕਿਨ ਕਈ ਜਗ੍ਹਾ ਆਪਾਂ ਜਾਂਦੇ ਆ, ਪਿੰਡਾਂ 'ਚ ਗੁਜ਼ਰਦੇ ਆ, ਨਿਕਲਦੇ ਆ ਸੜਕਾਂ ਤੋਂ, ਤੇ 1 ਫੁੱਟ ਵੀ ਜਿਹੜਾ ਬਰਮ ਨਹੀਂ ਬਣਾਈ ਜਾਂਦੀ।
ਹੂੰ ਹਾਂ
ਉਹ ਕਿਸਾਨਾਂ ਦੇ ਵਾਸਤੇ ਉਹ ਕਹਿੰਦੇ ਵੀ ਸਾਨੂੰ ਤਾਂ ਚੈੱਕ ਨਹੀਂ ਮਿਲੇ, ਸਾਨੂੰ ਪੈਸੇ ਨਹੀਂ ਆਏ। ਇੱਕ ਪਾਸੇ ਜਿਹੜੇ ਲੋਕ ਲੰਘਦੇ ਨੇ, ਐਕਸੀਡੈਂਟ ਹੁੰਦੇ ਨੇ, ਲੋਕਾਂ ਦੀ ਮੌਤ ਹੋ ਜਾਂਦੀ ਹੈ।
ਹੂੰ
ਇਹਦੇ ਤੇ ਕੋਈ ਸਰਕਾਰ ਕਾਨੂੰਨ ਨਹੀਂ ਬਣਾ ਸਕਦੀ?
ਹਾਂ, ਕਾਨੂੰਨ ਬਣਾਵੇ। ਜਿਹੜੀ ਗੱਲ ਤੁਸੀਂ ਆ ਬ੍ਰਹਮਾ ਦੀ ਕੀਤੀ ਆ ਜਿਹੜੀ ਬਣੀ, ਇਹ ਪੈਲੀ ਥੋੜੀ ਇਹਨਾਂ ਕੋਲੇ, ਇਹਨਾਂ ਨੇ ਪੂਰੀ ਛੱਡਤੀ।
ਜੀ
ਅੱਗੇ ਹੈਗਾ ਬੰਦਾ ਸਾਡੇ ਕੋਲੇ ਪਰਾ ਪਿੰਡ ਤੇ 40 ਕਿੱਲਿਆਂ ਵਾਲਾ, 20 ਕਿੱਲਿਆਂ ਵਾਲਾ, ਉਹਨਾਂ ਨੇ ਸੜਕ ਦੀਆਂ ਇੱਟਾਂ ਵੀ ਕੱਢੀਆਂ ਹੋਈਆਂ ਨੇ।
ਜੀ ਬਿਲਕੁਲ ਨਹੀਂ ਛੱਡੀ।
ਨਾ, ਇੱਥੇ ਅੱਗਾ ਆ ਜਾਣਗੀਆਂ, ਹੋਰ ਵੀ ਹੈਗਾ ਜਿਹਦੇ ਕੋਲ ਜ਼ਿਆਦੀ। ਉਹਨੇ ਇੱਟਾਂ ਵੀ ਕੱਢੀਆਂ ਨੇ। ਇਹਨਾਂ ਕੋਲੇ ਪੈਲੀ ਹਿਸਾਬ ਦੀ, ਪਰ ਇਹਨਾਂ ਨੇ ਮਿੱਟੀ ਸਾਰਿਆਂ ਤੋਂ ਜ਼ਿਆਦੀ ਆ ਬ੍ਰਹਮਾ ਤੇ ਲਾਈ।
ਅੱਛਾ।
ਹਾਂ, ਇਹ ਸਭ ਤੋਂ ਆਹ ਵਾਹ ਕਰਮਾ ਜਿਹੜੀ ਤਿੰਨ ਕਰਮ।
ਇਹਦਾ ਮਤਲਬ ਹੈ ਕਿ ਜਿਹੜਾ ਜ਼ਿਆਦਾ ਜ਼ਮੀਨ ਵਾਲਾ ਉਹ ਗਰੀਬ ਹੈ ਤੇ ਘੱਟ ਵਾਲਾ ਅਮੀਰ ਹੈ।
ਹਾਂ ਬਿਲਕੁਲ, ਜ਼ਿਆਦਾ ਹੀ ਜਿਹਦੇ ਕੋਲ ਜ਼ਿਆਦਾ ਧਨ ਹੈ, ਮੈਂ ਤਾਂ ਕਹਿੰਦਾ ਵੀ ਉਹਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਉਹਦਾ ਪਾਗਲ ਹੋ ਗਿਆ ਹੈ, ਉਹਦਾ ਐਡਾ ਲਾਲਚੀ ਹੋ ਗਿਆ ਪੈਸੇ ਪਿੱਛੇ।
ਹੂੰ ਜੀ।
ਘਰ ਦੇ ਵਿੱਚ ਜੀ ਵੀ ਇੱਕ ਇੱਕ ਜੰਮਿਆ, ਮੁੰਡਾ ਧੀ ਵੀ ਇੱਕ ਇੱਕ ਏ, ਪਰ ਬਾਹਰ ਉਹ ਦਰਖਤ ਵੀ ਨਹੀਂ ਰਹਿਣ ਦੇਣਾ ਤੇ ਸੜਕ ਦੀ ਬ੍ਰਹਮੀ ਵੀ ਨਹੀਂ ਰਹਿਣ ਦੇਣੀ, ਵੱਟ ਵੀ ਨਹੀਂ ਰਹਿਣ ਦੇਣੀ।
ਹੂੰ ਹੂੰ
ਐਸੇ ਹਾਲਾਤ ਦੇ ਵਿੱਚ ਜੀ ਰਹੇ ਨੇ। ਹਾਂ, ਤੁਸੀਂ ਵੇਖ ਲੈਣਾ ਜਿਹਨਾਂ ਕੋਲ 4 ਕਨਾਲ ਹੋਣਗੇ, ਮੈਂ ਤੁਹਾਨੂੰ ਵਿਖਾਉਣਾ 4 ਕਨਾਲਾਂ ਦੇ ਬੋਰ ਤੇ ਨਿੱਕੀ ਮੋਟਰ ਲਾਈ ਹੁੰਦੀ ਜਿਹੜੀ ਆਪਣੀ ਘਰ ਦੇ ਪਾਣੀ ਪੀਣ ਵਾਲੀ, ਤੇ 10-10 ਦਰਖਤ ਖੜੇ ਨੇ 4 ਕਨਾਲਾਂ ਵਾਲੇ ਦੇ, ਤੇ 40 ਕਿੱਲੇ ਵਾਲੇ ਦੇ 40 ਛੱਡ ਕੇ 5 ਦਰਖਤ ਨਹੀਂ ਮਿਲਨੇ। ਜਿਹੜਾ ਕੋਈ ਸ਼ਾਇਦ ਕੋਈ ਇੱਕ ਅੱਧਾ ਹੋਵੇ 100 ਚ ਤਾਂ ਮੈਂ ਕਹਿ ਨਹੀਂ ਸਕਦਾ। ਮੇਰੇ ਇੱਥੇ ਨੇੜੇ ਤੇੜੇ ਜ਼ਮੀਨਾਂ ਵਾਲੇ ਜਿੰਨੇ ਜ਼ਿਆਦਾ ਜ਼ਮੀਨ ਵਾਲੀ ਏ, ਉਹ ਤਾਂ ਪਿਆਰੋ ਜੇ ਮੇਰਾ ਇੱਕ ਦਰਖਤ ਲੱਗਾ ਤੇ ਇੱਕ ਨਾਲ ਗਵਾਂਢੀ ਜ਼ਿਆਦਾ ਜ਼ਮੀਨ ਵਾਲਾ, ਉਹਨੂੰ 4 ਵਾਰੀ ਢਿੱਡ 'ਚ ਪੀੜ ਹੋ ਗਈ, ਕਹਿੰਦਾ ਇਹਦੀ ਮੇਰੇ ਵਾਲੀ ਛਾਂ ਆਉਂਦੀ, ਇਹਨੂੰ ਪੱਟ, ਮੈਂ ਹੱਥ ਲਾ ਤੈਨੂੰ ਪਟਾਵਾਂ ਮੈਂ।
ਹੂੰ ਹੂੰ ਹੂੰ
ਵੀ ਐਸੀ ਨੀਤ ਦੇ ਖੋਟੀ ਵਾਲੇ 40 ਕਿੱਲੇ ਪੈਲੀ ਹੋਵੇ ਤੇ ਪਿਆਰੋ ਇੱਕ ਛਾਂ ਤੋਂ 4 ਬੂਟੇ ਜੇ ਮਰ ਵੀ ਜਾਣ ਉਹ ਵੀ ਨਹੀਂ ਸਹਿ ਸਕਦੇ। ਇਹੋ ਜਿਹਾ ਤਾਂ ਮਹਾਰਾਜ ਐਸੀ ਧਰਤੀ ਤੇ ਪੈਦਾ ਕਰੇ ਜਿੱਥੇ ਨਾ ਛਾਂ ਹੋਵੇ ਤੇ ਪਿਆਰੋ ਧੁੱਪ ਹੋਵੇ ਤੇ ਨਾ ਪਾਣੀ ਹੋਵੇ ਤੇ ਜਨਮ ਹੋ ਜੇ ਤੇ ਤੜਫ ਤੜਫ ਕੇ ਮਰ ਕੇ ਤੇ ਫਿਰ ਪਿਆਰੋ ਕੋਈ ਗੰਦੀਆਂ ਜੂਨਾਂ ਦੇ ਵਿੱਚ ਪੈਂਦੇ ਫਿਰ।
ਕਈ ਵੀਰ ਕਿਸਾਨ ਇਹ ਗੱਲ ਕਰਦੇ ਨੇ, ਕਹਿੰਦੇ ਵੀ ਜਦੋਂ ਦਰਖਤ ਲੱਗਿਆ ਹੁੰਦਾ ਤਾਂ ਸਾਡੀ ਫਸਲ ਘੱਟ ਨਿਕਲਦੀ, ਝਾੜ ਘੱਟ ਨਿਕਲਦਾ।
ਨਾ ਮੇਰੇ ਤੁਸੀਂ ਵੇਖਿਆ ਮੇਰੀ ਆ 70 ਮਣ ਕਣਕ ਝੜੀ, ਸਭ ਤੋਂ ਜ਼ਿਆਦਾ ਦਰਖਤ ਨੇ, ਝੋਨਾ ਹੋਣਾ ਵੱਢਣਾ, ਝੋਨਾ ਵੀ ਜ਼ਿਆਦਾ ਨਿਕਲਣਾ।
ਹੂੰ ਜੀ। ਹੂੰ
ਇਹਦਾ ਐਵੇਂ ਜੇ ਮੰਨ ਲਓ ਘੱਟ ਵੀ ਗਿਆ ਆ ਪਿਆਰੋ, ਫਲ ਵਾਲਾ ਬੂਟਾ ਹੈ, 5 ਮਣ ਘੱਟ ਵੀ ਗਈ ਤੇ ਕੀ ਹੋਣ ਲੱਗਾ,
ਜੀ, ਆ ਕਿਸੇ ਦੀ ਜਾਨ ਬਚੂ।
ਕੀ ਹੋਣ ਲੱਗਾ? ਰੋਟੀਆਂ ਜੋਗੀ ਤਾਂ ਵਾਧੂ ਏ।
ਹੂੰ
ਤੇ ਉਹ ਦਰਖਤ ਦੇ ਵਿੱਚ ਜੰਮੂ ਨੇ, ਅਮਰੂਦ ਨੇ, ਉਹ ਫਲ ਏ, ਉਹ ਵੀ ਖਾਣ ਨਾਲ, ਫਲ ਖਾਣ ਨਾਲ ਤਾਕਤ ਆਉਂਦੀ ਅੰਦਰ ਸਰੀਰ ਦੇ ਕੋਈ ਚੀਜ਼ਾਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇ। ਜੰਮੂ ਹੈਗਾ, ਜੰਮੂ ਤੋਂ ਪੈਰੋ ਜਿਹੜਾ ਸ਼ੂਗਰ ਵਾਲਾ ਖਾਵੇ ਤੇ ਉਹਦੀ ਸ਼ੂਗਰ ਕੰਟਰੋਲ ਹੋ ਜਾਂਦੀ ਆ।
ਹੂੰ
ਮੇਰੇ ਬਾਹਰ ਜੰਮੂ ਸੀ ਗੱਟਿਆਂ ਦੇ ਗੱਟੇ ਲਾਹ ਕੇ ਲਗਾਏ ਨੇ। ਆ ਪਿੰਡ ਵਿੱਚ ਵੀ ਇੱਕ ਆਪਣਾ ਮਾਮਾ ਰਜਿੰਦਰ ਸਿੰਘ ਹੈਗਾ, ਉਹ ਵਿਚਾਰਾ ਲਿਆਉਂਦਾ ਰਿਹਾ, ਉਹਦੀ ਘਰ ਵਾਲੀ ਨੂੰ ਸ਼ੂਗਰ ਸੀ, ਉਹ ਰੋਜ਼ ਲੈ ਕੇ ਆਉਂਦਾ ਲਿਫਾਫਾ ਭਰ ਕੇ ਤੇ ਉਹਦੀ ਸ਼ੂਗਰ ਕੰਟਰੋਲ ਹੋ ਗਈ।
ਜੀ,
ਤੇ ਭਲਿਓ ਜੇ ਜੰਮੂ ਆ ਤੋੜ ਲਾਤੇ ਨੇ ਤੇ ਇੱਥੋਂ ਜਿਹੜਾ ਮਰਜ਼ੀ ਖਾਧੀ ਜਾਵੇ, ਜੰਮੂ ਦਾ ਫਲ ਹੀ ਬਹੁਤ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ, ਵੱਧ ਚੜ੍ਹ ਕੇ ਦਰਖਤ ਲਾਵੋ ਤੇ ਦਰਖਤਾਂ ਦੀ ਪਾਲਣਾ ਕਰੋ ਜੀ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਤਸਵੀਰਾਂ, ਜਿੱਥੇ ਕਿ ਮੈਂ ਪਹੁੰਚਿਆ ਸੀ ਪਿੰਡ ਗੱਟੀ ਅਜੈਬ ਸਿੰਘ ਵਾਲੀ, ਜਲਾਲਾਬਾਦ, ਫਿਰੋਜ਼ਪੁਰ ਦੇ ਵਿੱਚ। ਸੋ ਕਿਸਾਨਾਂ ਨੇ ਜਿਹੜੇ ਸੇਵਾਦਾਰ ਹੈਗੇ ਨੇ ਬਾਬਾ gurcharan singh gatti, ਜਿਨ੍ਹਾਂ ਨੇ ਪੌਦੇ ਲਗਾਏ ਨੇ ਪਿੰਡ ਦੇ ਵਿੱਚ ਸੜਕ ਦੇ ਉੱਪਰ।
ਆ ਲਾ ਕੇ ਲਾਓ ਜੀ ਆ।
ਸੋ ਹੋਰ ਵੀ ਬੀਬੀਆਂ ਪੌਦੇ ਲਗਾ ਰਹੀਆਂ ਹੈਗੀਆਂ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ।